ਦੋਸਤੋ, ਇੱਕ ਵਾਰ ਮੈਂ ਇਹਦਾ ਫੇਸ ਦਿਖਾ ਦੇਵਾਂ ਤੁਹਾਨੂੰ, ਕਿਉਂਕਿ ਦੋਸਤੋ ਬਹੁਤੀ ਵੀਡੀਓ ਆਪਾਂ ਲੰਮੀ ਨਹੀਂ ਕਰਨੀ ਗੀ। ਆਹ ਕਰੋ ਚੈੱਕ ਫੇਸ, ਸਿੰਗ ਮੱਥੇ ਤੋਂ ਥੱਲੇ, ਸਿੰਗ ਬਿਲਕੁਲ ਕੁੰਡਾ ਦੋਸਤੋ। ਇਹ ਚੀਜ਼ ਦੀ ਦੀਵਾਨੀ ਆ ਦੁਨੀਆ ਸਾਰੀ, ਐਵੇਂ ਨਹੀਂ ਇਹਦੇ ਪਿੱਛੇ ਹਰ ਇੱਕ ਦੁਨੀਆ ਫਿਰਦੀ ਦੋਸਤੋ। ਇਹ ਅੱਖ ਤੇ ਆ ਬੱਗੀ ਮੁੱਛ, ਟੇਢਾ ਕੱਟ ਬਹੁਤ ਘੱਟ ਵੇਖਣ ਨੂੰ ਮਿਲਦਾ। ਤੇ ਜੇ ਕਿਸੇ ਮੇਰੇ ਭੈਣ ਭਰਾ ਨੂੰ ਪਸੰਦ ਆਉਂਦੀ ਹੋਵੇ ਤਾਂ ਦੋਸਤੋ ਆਪਣੇ ਨਾਲ ਸੰਪਰਕ ਕਰਕੇ ਇਹਨੂੰ ਤੁਸੀਂ ਖਰੀਦ ਸਕਦੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ। ਜਿਉਂਦੇ ਵਸਦੇ ਰਹੋ ਪੰਜਾਬੀਓ। ਜੇ ਕਿਸੇ ਮੇਰੇ ਕਿਸਾਨ ਭਰਾ ਨੂੰ ਇਹ ਝੋਟੀ ਪਸੰਦ ਆਵੇ ਤਾਂ ਦੋਸਤੋ ਦਿੱਤੇ ਹੋਏ ਮੋਬਾਈਲ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹਨੂੰ ਖਰੀਦ ਸਕਦੇ ਆ। ਜਿਹੜਾ ਮੁੱਲ ਆ ਦੋਸਤੋ, ਉਹ 45,000 ਰੁਪਈਆ ਝੋਟੀ ਦਾ ਮੁੱਲ ਆ। ਬਾਕੀ ਜੇ ਕਿਸੇ ਨੂੰ ਮੁੱਲ ਪਸੰਦ ਆਵੇ ਤਾਂ ਦੋਸਤੋ ਤਾਂ ਵੀ ਗੱਲ ਬਣਨੀ ਆ, ਕਿਉਂਕਿ ਕਈ ਵਾਰੀ ਵੀਰਾਂ ਨੂੰ ਮੁੱਲ ਵੱਧ ਘੱਟ ਲੱਗ ਸਕਦਾ, ਤਾਂ ਮਾਫੀ ਚਾਹਾਂਗੇ ਉਸ ਗੱਲ ਲਈ। ਸੋ ਧੰਨਵਾਦ ਸੱਜਣੋ, ਜਿਉਂਦੇ ਵਸਦੇ ਰਹੋ।